ਸੋ ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਅੱਜ ਕੈਬਨਿਟ ਦੀ ਮੀਟਿੰਗ ਸੀ। ਸੋ ਕੈਬਨਿਟ ਦੀ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਤੇ ਵਿੱਤ ਮੰਤਰੀ ਅਤੇ ਹੋਰ ਉਹਨਾਂ ਦੇ ਨਾਲ ਜਿਹੜੀ ਵੀ ਉਹਦੀ ਮਿੱਤਰ ਮੰਡਲੀ ਸੀ, ਉਹਨਾਂ ਦੇ ਨਾਲ ਸਿੱਖਿਆ ਮੰਤਰੀ ਸਾਹਿਬ ਵੀ ਸਨ। ਤਾਂ ਸੋ ਸਾਰਿਆਂ ਨੇ ਮਿਲ ਕੇ ਜਿਹੜੀ ਇੱਕ ਨਵੀਂ ਅਪਡੇਟ ਜਾਂ ਨਵੀਂ ਘੋਸ਼ਣਾ ਕੀਤੀ ਹੈ। ਸੋ ਕੀ ਹੈ ਉਹ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਿਛਲੇ ਦਿਨਾਂ ਦੇ ਵਿੱਚ ਇੱਕ ਮਾਨ ਸਰਕਾਰ ਵੱਲੋਂ ਪਹਿਲਾਂ ਵੀ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਸੀ ਕਿ ਜਲਦ ਅਸੀਂ ਜਿਹੜੀਆਂ ਹੈਗੀਆਂ ਉਹ ਨਵੀਆਂ ਭਰਤੀਆਂ ਕਰਾਂਗੇ ਮਾਸਟਰ ਕੇਡਰ ਦੀ ਅਤੇ ਈਟੀਟੀ ਅਧਿਆਪਕਾਂ ਦੀ। ਸੋ ਉਸ ਨੂੰ ਅੱਜ ਜਿਹੜੀ ਉਹ ਹਰੀ ਝੰਡੀ ਦੇ ਦਿੱਤੀ ਗਈ ਹੈ, ਠੀਕ ਹੈ ਜੀ। ਸੋ ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ, ਵਿੱਤ ਮੰਤਰੀ ਅਤੇ ਸਿੱਖਿਆ ਮੰਤਰੀ ਸਾਹਿਬ ਵੱਲੋਂ ਜਿਹੜੀਆਂ ਆਪਾਂ ਦੇਖਿਆ ਸੀ ਕਿ ਛੱਤੀ ਸੌ ਅਧਿਆਪਕਾਂ ਦੀ ਜਿਹੜੀ ਉਹ ਭਰਤੀ ਕਰਨੀ ਸੀ, ਜਿਹਦੇ ਵਿੱਚ ਮਾਸਟਰ ਕੇਡਰ ਅਤੇ ਈਟੀਟੀ ਅਧਿਆਪਕ ਸ਼ਾਮਲ ਸੀ। ਸੋ ਇਹ ਉਹ ਭਰਤੀ ਸੀ ਦੋਸਤੋ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਉਹਨਾਂ ਕੈਂਡੀਡੇਟਸ ਨੂੰ ਜਾਂ ਉਹਨਾਂ ਕਰਮਚਾਰੀਆਂ ਨੂੰ ਰੱਖਿਆ ਜਾਣਾ ਸੀ ਜੋ ਕਿ ਮਤਲਬ ਸਪੈਸ਼ਲ ਕੈਟਾਗਰੀ ਦੇ ਵਿੱਚ ਆਉਂਦੇ ਆ। ਸਪੈਸ਼ਲ ਬੱਚਿਆਂ ਦੇ ਲਈ ਹੀ ਜਿਹੜੀ ਇਹ ਭਰਤੀ ਕੀਤੀ ਜਾਣੀ ਹੈ। ਛੱਤੀ ਸੌ ਤੋਂ ਪਲੱਸ ਜਿਹੜੇ ਅਧਿਆਪਕ ਇਹਦੇ ਵਿੱਚ ਰੱਖੇ ਜਾਣੇ ਆ, ਜੋ ਕਿ ਜਿਹਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਮਾਸਟਰ ਕੇਡਰ ਦੀ ਸੋਲਾਂ ਸੌ ਪੰਜਾਹ ਜਿਹੜੇ ਹੈਗੇ ਆ ਸਪੈਸ਼ਲ ਐਜੂਕੇਟਰ ਨੇ ਅਤੇ ਉੱਨੀ ਸੌ ਪੰਜਾਹ ਇਹਦੇ ਵਿੱਚ ਪ੍ਰਾਇਮਰੀ ਕੇਡਰ ਦੇ ਟੀਚਰ ਨੇ, ਠੀਕ ਹੈ ਜੀ। ਸੋ ਇਹ ਉਹ ਟੀਚਰ ਹੋਣਗੇ ਜਿਹੜੇ ਸਪੈਸ਼ਲ ਕੈਟਾਗਰੀ ਨਾਲ ਸੰਬੰਧ ਰੱਖਦੇ ਆ। ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਦੋਸਤੋ। ਸੋ ਉਸ ਦੇ ਵਿੱਚ ਇਹ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਏ ਸੀ ਕਿ ਇਹ ਸਾਰਿਆਂ 'ਤੇ ਲਾਗੂ ਹੋਊਗੀ, ਮਾਸਟਰ ਕੇਡਰ 'ਤੇ ਜਾਂ ਪ੍ਰਾਇਮਰੀ 'ਤੇ, ਕੀ ਸਪੈਸ਼ਲ ਹੋਊਗੀ? ਤਾਂ ਹੁਣ ਜਿਹੜੀ ਉਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਦੋਸਤੋ, ਇਹ 'ਚ ਬਕਾਇਦਾ ਲਿਖਿਆ ਗਿਆ, ਠੀਕ ਹੈ ਜੀ, ਸਪੈਸ਼ਲ ਐਜੂਕੇਟਰ ਅਧਿਆਪਕ, ਠੀਕ ਹੈ, ਚਾਹੇ ਉਹ ਪ੍ਰਾਇਮਰੀ ਕੇਡਰ ਦੇ ਹੋਣ ਚਾਹੇ ਮਾਸਟਰ ਕੇਡਰ ਦੇ ਹੋਣ, ਤਾਂ ਭਾਵ ਉਹਨਾਂ ਦੀ ਜਿਹੜੀ ਹੈਗੀ ਉਹ ਸਪੈਸ਼ਲਿਟੀ ਹੋਣੀ ਚਾਹੀਦੀ ਹੈ ਜਿਹੜੇ ਉਹ ਡਿਸੇਬਲ ਬੱਚਿਆਂ ਨੂੰ, ਐਮ ਆਰ ਬੱਚਿਆਂ ਨੂੰ ਜਾਂ ਜਿਹੜੇ ਗਿਫਟਡ ਬੱਚੇ ਹੁੰਦੇ ਆ ਉਹਨਾਂ ਨੂੰ ਪੜ੍ਹਾਉਣਗੇ, ਠੀਕ ਹੈ ਸਰ। ਤਾਂ ਉਹਨਾਂ ਵਾਸਤੇ ਜਿਹੜੀ ਸਪੈਸ਼ਲ ਉਹ ਰੱਖਿਆ ਗਿਆ। ਸੋ ਇਹਦਾ ਸਿੱਧਾ ਸਿੱਧਾ ਸਾਫ਼ ਜਿਹੜਾ ਹੈਗਾ ਮਤਲਬ ਇਹ ਬਣਦਾ ਹੈ ਕਿ ਜਿਹੜੇ ਛੱਤੀ ਸੌ ਅਧਿਆਪਕ ਰੱਖੇ ਜਾਣੇ ਆ ਦੋਸਤੋ, ਉਹ ਸਪੈਸ਼ਲ ਐਜੂਕੇਟਰ ਹੋਣੇ ਚਾਹੀਦੇ ਹੈ ਜਿਹੜੇ ਗੂੰਗੇ, ਬੋਲੇ, ਅੰਨੇ ਅਤੇ ਹੋਰ ਇਸ ਤਰ੍ਹਾਂ ਦੇ ਜਿਹੜੇ ਡਿਸੇਬਲ ਬੱਚੇ ਆ ਉਹਨਾਂ ਨੂੰ ਪੜ੍ਹਾ ਸਕਦੇ ਆ, ਠੀਕ ਹੈ ਜੀ। ਸੋ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਪ੍ਰਾਇਮਰੀ ਕੇਡਰ ਦੇ ਵਿੱਚ ਜਿਹੜੇ ਹੈਗੇ ਸੀ ਪੀਟੀ ਮਾਸਟਰਾਂ ਦੀਆਂ ਜਿਹੜੇ ਦੋ ਸੌ ਦੋ ਹਜ਼ਾਰ ਅਸਾਮੀਆਂ ਬਾਰੇ ਕਿਹਾ ਗਿਆ ਸੀ। ਸੋ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਜਾਂ ਪਰਸੋਂ ਇੱਕ ਸਿੱਖਿਆ ਮੰਤਰੀ ਸਾਹਿਬ ਵੱਲੋਂ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਵੱਖ-ਵੱਖ ਕੇਡਰ ਦੇ ਵੱਖ-ਵੱਖ ਕੈਟਾਗਰੀ ਵਾਈਜ਼ ਜਿਹੜੀਆਂ ਉਹ ਸੂਚਨਾ ਸਾਂਝੀ ਕੀਤੀ ਗਈ ਸੀ ਕਿ ਜਲਦ ਹੀ ਅਸੀਂ ਪਹਿਲੀ ਵਾਰ ਹੋਊਗਾ ਕਿ ਪ੍ਰਾਇਮਰੀ ਕੇਡਰ ਦੇ ਵਿੱਚ ਵੀ ਜਿਹੜੇ ਪੀਟੀ ਮਾਸਟਰ ਭਰਤੀ ਕੀਤੇ ਜਾਣਗੇ। ਸੋ ਜਲਦੀ ਹੀ ਉਹ ਨੌਜਵਾਨ ਜਿਹੜੇ ਪੀਟੀ ਮਾਸਟਰ ਦਾ ਕੋਰਸ ਕਰ ਚੁੱਕੇ ਹੈ ਜਾਂ ਜਿਹੜੇ ਪੀਟੀ ਮਾਸਟਰ ਲੱਗਣ ਦੇ ਬਿਲਕੁਲ ਕਾਬਿਲ ਨੇ, ਸੋ ਆਪਣੀ ਮਿਹਨਤ ਜਾਰੀ ਰੱਖੋ ਕਿ ਜਲਦ ਹੀ ਜਿਹੜਾ ਹੈ, ਕਿਉਂਕਿ ਆਪਾਂ ਨੂੰ ਪਤਾ ਵੀ ਸਰਕਾਰ ਦਾ ਤਕਰੀਬਨ ਡੇਢ ਕੁ ਸਾਲ ਜਾਂ ਇਸ ਤੋਂ ਘੱਟ ਸਮਾਂ ਉਹ ਬਾਕੀ ਹੈ। ਸੋ ਜਾਣ ਸਮੇਂ ਤੱਕ ਜਿਹੜੀਆਂ ਉਹ ਸਾਰੀਆਂ ਆਪਣੀਆਂ ਮੰਗਾਂ ਨੂੰ ਉਹ ਪੂਰਾ ਕਰਕੇ ਜਾਣਗੇ।
ਪਰ ਸਭ ਤੋਂ ਵੱਡੀ ਅਫਸੋਸ ਦੀ ਗੱਲ ਇਹੀ ਹੈ ਦੋਸਤੋ ਕਿ ਜਿਹੜੇ ਅਧਿਆਪਕ ਨੇ ਉਹ ਕਾਫੀ ਲੰਮੇ ਸਮੇਂ ਤੋਂ ਪੁਰਾਣੀ ਪੈਨਸ਼ਨ ਬਹਾਲੀ ਦੀ ਜਿਹੜੀ ਮੰਗ ਕਰ ਰਹੇ ਆ, ਪਰ ਉਹਨਾਂ ਦੀ ਉਹ ਸੁਣਵਾਈ ਅਜੇ ਤੱਕ ਵੀ ਜਿਹੜੀ ਉਹ ਨਹੀਂ ਹੋਈ। ਹਾਲਾਂਕਿ ਉਹ ਕੋਰਟ ਕੇਸ ਦੇ ਵਿੱਚ ਵੀ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਸੰਘਰਸ਼ ਕਰਦਿਆਂ ਨੂੰ। ਅਤੇ ਦੂਸਰਾ ਸੀ ਦੋਸਤੋ ਪੰਜਾਬ ਪੇ ਸਕੇਲ ਬਹਾਲੀ ਵਾਲਾ, ਕਿਉਂਕਿ ਜਿਹੜੀਆਂ ਆਪਾਂ ਦੇਖਿਆ ਕਿ ਸਤਾਰਾਂ ਸੱਤ ਵੀਹ ਵਾਲਾ ਜਿਹੜਾ ਨੋਟੀਫਿਕੇਸ਼ਨ ਉਹ ਅਧਿਆਪਕਾਂ 'ਤੇ ਮੱਲੋ ਜੋਰੀ ਜਿਹੜਾ ਉਹ ਥੋਪਿਆ ਗਿਆ, ਠੀਕ ਹੈ ਜੀ। ਸੋ ਉਸ ਦੇ ਅਕੋਰਡਿੰਗ ਜਿਹੜੇ ਅਧਿਆਪਕਾਂ ਦਾ ਲੰਮਾ ਸੰਘਰਸ਼ ਤਕਰੀਬਨ ਤਿੰਨ ਚਾਰ ਸਾਲ ਤੋਂ ਚੱਲ ਰਿਹਾ, ਜੇਕਰ ਉਹਨੂੰ ਵੀ ਰੱਦ ਕਰਦੀ ਹੈ ਤਾਂ ਕਿਤੇ ਨਾ ਕਿਤੇ ਕਹਿੰਦੇ, ਮੈਂ ਕਹਿੰਦਾ ਵੀ ਪੂਰੀ ਨਹੀਂ, ਘੱਟੋ ਘੱਟ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੀ ਉਹ ਸਿੰਪਥੀ ਹੈ ਉਹ ਮਾਨ ਸਰਕਾਰ ਨੂੰ ਮਿਲਦੀ ਹੈ, ਠੀਕ ਹੈ ਜੀ। ਸੋ ਇਸ ਲਈ ਜ਼ਰੂਰ ਸੋਚਣਾ ਚਾਹੀਦਾ। ਸੋ ਜੇਕਰ ਸਰਕਾਰ ਪੁਰਾਣੀ ਪੈਨਸ਼ਨ ਬਹਾਲੀ ਕਰਦੀ ਹੈ, ਛੇਵਾਂ ਪੇ ਸਕੇਲ ਲਾਗੂ ਕਰਦੀ ਹੈ, ਜਿਹੜੇ ਅਧਿਆਪਕਾਂ ਨੂੰ ਰੀਕਾਸਟ ਕਰਕੇ ਜਿਹੜਾ ਹੈਗਾ ਨੌਕਰੀਆਂ ਤੋਂ ਲਾਹੁਣ ਬਾਰੇ ਗੱਲ ਹੋ ਰਹੀ ਹੈ, ਜੇਕਰ ਉਹਨਾਂ ਸਾਰਿਆਂ ਨੂੰ ਇਹ ਮਾਨ ਸਰਕਾਰ ਸੁਲਝਾ ਲੈਂਦੀ ਹੈ, ਮੁੱਖ ਮੰਤਰੀ ਸਾਹਿਬ ਸੁਲਝਾ ਲੈਂਦੇ ਹੈ, ਆਪਣੇ ਕਰ ਲੈਂਦੇ ਹੈ, ਤਾਂ ਤਕਰੀਬਨ ਨੱਬੇ ਪਰਸੈਂਟ ਜਿਹੜੀ ਉਹ ਅਧਿਆਪਕਾਂ ਦੀ ਸਹਿਮਤੀ ਇਹਨਾਂ ਦੇ ਨਾਲ ਹੋ ਜਾਂਦੀ ਹੈ। ਸੋ ਇਹਨਾਂ ਦੀ।